ਸਤਿ ਸ਼੍ਰੀ ਅਕਾਲ, Lok Ran ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਆਰਥਿਕ ਮਾਹਿਰ ਡਾਕਟਰ ਬਲਵਿੰਦਰ ਸਿੰਘ ਟਿਵਾਣਾ। ਟਿਵਾਣਾ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਜੀ ਟਿਵਾਣਾ ਸਾਹਿਬ, ਕਿਵੇਂ ਰਹੂਗਾ ਕਿਸਾਨਾਂ ਦਾ ਇਸ ਵਾਰ ਦਿੱਲੀ ਜਾਣ ਦਾ ਪ੍ਰੋਗਰਾਮ? ਕੁਛ ਕੁ ਜਥੇਬੰਦੀਆਂ ਹੈਗੀਆਂ ਨੇ, ਜਿਵੇਂ ਡੱਲੇਵਾਲ ਸਾਹਿਬ ਹੋ ਗਏ, ਸਿੱਧੂਪੁਰ ਯੂਨੀਅਨ ਦੇ ਪ੍ਰਧਾਨ ਨੇ, ਸਰਵਣ ਸਿੰਘ ਪੰਧੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਉਹ ਇੱਕ ਸਿਰਕੱਢ ਆਗੂ ਨੇ, ਤੇ ਨਾਲ ਕਿਸਾਨ ਤਾਲਮੇਲ ਸੰਗਠਨ ਜਿਹੜਾ ਬਣਿਆ ਹੋਇਆ ਉੱਤਰੀ ਭਾਰਤ ਦਾ, ਕਹਿੰਦੇ ਕਿ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਅਸੀਂ ਪ੍ਰੋਟੈਸਟ ਕਰਾਂਗੇ ਕੇਂਦਰ ਦੀ ਸਰਕਾਰ ਦੇ ਖਿਲਾਫ। 24 ਦੇ ਵਿੱਚ ਇਲੈਕਸ਼ਨ ਹੈ, ਉਸ ਤੋਂ ਪਹਿਲਾਂ ਅਸੀਂ ਕੁਛ ਲੈ ਕੇ ਮੁੜਾਂਗੇ। ਸੋ ਦੂਜੇ ਪਾਸੇ ਕੇਂਦਰ ਦੀ ਸਰਕਾਰ ਨੇ ਕਮੇਟੀ ਵੀ ਬਣਾਤੀ, ਆਪਣੇ ਉੱਥੋਂ ਮਿਨਿਸਟਰ ਵੀ ਭੇਜੇ ਸੀ ਉਹਨਾਂ ਨੇ ਕੈਬਨਿਟ। ਨਾਲੋਂ ਨਾਲ ਹਰਿਆਣਾ ਸਰਕਾਰ ਸਖਤ ਨਜ਼ਰ ਆ ਰਹੀ ਹੈ, ਕਈ ਜਿਹੜੀਆਂ ਰੋਕਾਂ ਨੇ ਰਸਤੇ ਦੇ ਵਿੱਚ ਸ਼ੰਭੂ ਖਨੌਰੀ ਬਾਰਡਰ ਤੇ, ਉਹ ਰੋਕਾਂ ਖੜੀਆਂ ਕੀਤੀਆਂ ਗਈਆਂ ਨੇ ਕਿ ਇਸ ਵਾਰ ਕਿਸਾਨ ਦਿੱਲੀ ਨਾ ਆ ਸਕਣ। ਸੋ ਕਿਵੇਂ ਤੁਸੀਂ ਆਪਣੇ ਤਮਾਮ ਉਮਰ ਦੇ ਜ਼ਿੰਦਗੀ ਦੇ ਤਜਰਬੇ ਸੰਘਰਸ਼ਾਂ ਦੇ ਵਿੱਚੋਂ ਦੇਖਦੇ ਹੋ ਕਿ ਹੁਣ ਗੱਲਬਾਤ ਕਿਵੇਂ ਰਹੂਗੀ? ਜੀ
ਦੇਖੋ, ਇਹ 'ਚ ਦੋ ਜਿਹੜੀਆਂ ਇੰਸੀਡੈਂਟ ਨੇ ਉਹ ਆ ਕਿ ਪਹਿਲਾ ਮੋਰਚਾ ਜਿਹੜਾ ਚੱਲਿਆ 2021 ਦਾ ਕਿਸਾਨ ਸੰਘਰਸ਼ ਮੋਰਚਾ ਜਿਹੜਾ ਸੀ, ਜਿਹਦੇ 'ਚ 32 ਜਥੇਬੰਦੀਆਂ ਸ਼ਾਮਲ ਸੀਗੀਆਂ, ਫਿਰ ਸਾਰੇ ਹਿੰਦੁਸਤਾਨ ਦੀਆਂ ਜਥੇਬੰਦੀਆਂ ਵੀ ਸ਼ਾਮਲ ਸੀਗੀਆਂ ਵੱਡੀਆਂ ਵੱਡੀਆਂ, ਅਤੇ ਬਹੁਤ ਸਾਰੇ ਸੂਬਿਆਂ ਦੇ ਕਿਸਾਨ ਜਿਹੜੇ ਹੈ ਉਹ ਵੀ ਉੱਥੇ ਸ਼ਾਮਲ ਹੋਏ ਅਤੇ ਬੜਾ ਸਕਸੈਸਫੁਲ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਮੋਰਚਾ ਚੱਲਿਆ।
ਜੀ।
ਇਸ ਦੇ ਬਾਵਜੂਦ ਕਿ ਬਹੁਤ ਸਾਰੇ ਅਟੈਕ ਉਹਨਾਂ 'ਤੇ ਹੋਏ, ਬੜੇ ਸਾਰੇ ਨਾਂ ਖਾਲਸਤਾਨੀ, ਵੱਖਵਾਦੀ, ਹਾਂਜੀ, ਕਾਮਰੇਡ, ਹੋਰ ਪਤਾ ਨਹੀਂ ਕਿਹੜਾ ਕੁਛ ਕਹਿਣ ਦੀ ਕੋਸ਼ਿਸ਼ ਕੀਤੀ ਗਈ, ਹਮਲੇ ਵੀ ਹੋਏ, ਹਾਂਜੀ, ਬੜਾ ਕੁਛ ਹੋਇਆ। ਅਤੇ ਉਹ ਜਿਹੜਾ ਮਤਲਬ ਉਦੋਂ ਦੀ ਜਿਹੜੀ ਤਿਆਰੀ ਸੀਗੀ ਉੱਥੇ ਜਾਣ ਦੀ, ਉਹ ਜੂਨ ਜੁਲਾਈ 2020 ਤੋਂ ਸ਼ੁਰੂ ਹੋਈ ਅਤੇ 26 ਨਵੰਬਰ 2020 ਨੂੰ ਜਾ ਕੇ ਉਹ ਮੋਰਚਾ ਲੱਗ ਜਾਂਦਾ।
ਜੀ।
ਅਤੇ ਉਹ 11 ਦਸੰਬਰ 2021 ਤੱਕ ਚੱਲਦਾ। ਅਤੇ ਉਸ ਮੋਰਚੇ 'ਚ ਮਤਲਬ 19 ਨਵੰਬਰ ਨੂੰ ਪ੍ਰਾਈਮ ਮਿਨਿਸਟਰ ਵੱਲੋਂ ਪਹਿਲਾਂ ਤਾਂ ਜਿਹੜਾ ਉਹ ਕਾਨੂੰਨ ਵਾਪਸ ਲਏ ਜਾਂਦੇ ਆ, ਫਿਰ ਇੱਕ ਫਾਰਮਲ ਚਿੱਠੀ ਹੈ ਨਾ ਜਿਹੜੀ ਦਿੱਤੀ ਜਾਂਦੀ, ਜਿਹੜੀ ਸੈਕਟਰੀ ਵੱਲੋਂ ਸਾਈਨ ਕਰਕੇ ਕਿਸਾਨਾਂ ਨੂੰ ਦਿੱਤੀ ਜਾਂਦੀ ਵੀ ਹਾਂ ਜੀ ਆਹ ਮੰਗਾਂ ਨੇ ਅਤੇ ਇਹ ਅਸੀਂ ਕਰਾਂਗੇ।
ਜੀ। ਜੀ।
ਅਤੇ ਉਹਦੇ 'ਚ ਹੁਣ ਜਿਹੜੀਆਂ ਮੰਗਾਂ ਸੀਗੀਆਂ, ਪਹਿਲਾਂ ਆਪਾਂ ਜੇ ਗੱਲ ਕਰੀਏ ਤਾਂ ਉਹਦੇ 'ਚ ਤਿੰਨ ਮੁੱਖ ਮੰਗਾਂ, ਇੱਕ MSP ਦੀ ਗਰੰਟੀ ਦੀ ਗੱਲ ਸੀਗੀ, ਦੂਜਾ ਵੀ ਜਿੰਨੇ ਕੇਸ ਚਾਹੇ ਉਹ ਕੇਂਦਰ ਸਰਕਾਰ ਨੇ, ਚਾਹੇ ਉਹ ਹਰਿਆਣਾ ਨੇ, ਯੂਪੀ ਨੇ ਜਾਂ ਪੰਜਾਬ ਵਾਲਿਆਂ ਨੇ ਕੀਤੇ, ਉਹ ਕੇਸ ਵਾਪਸ ਹੋਣਗੇ।
ਜੀ। ਜੀ।
ਅਤੇ ਲਖੀਮਪੁਰ ਖੀਰੀ ਦਾ ਜਿਹੜਾ ਉਹ ਕੇਸ ਹੈ ਉਹਦੇ 'ਤੇ ਕਾਰਵਾਈ ਹੋਊਗੀ। ਅਤੇ ਬਾਕੀ ਜਿਹੜੇ ਹੈਗੇ ਆ ਕਿ ਜਿਹੜੇ ਕਿਸਾਨ ਮਰੇ ਆ 702 ਦੇ ਕਰੀਬ, ਉਹਨਾਂ ਨੂੰ ਮੁਆਵਜ਼ਾ ਮਿਲੂਗਾ ਅਤੇ ਨੌਕਰੀਆਂ ਜਿਵੇਂ ਪੰਜਾਬ ਸਰਕਾਰ ਦੇ ਵਿੱਚ ਵੀ ਅਤੇ ਉਹਨਾਂ ਨੂੰ ਨੌਕਰੀ ਦਿੱਤੀ ਜਾਊਗੀ।
ਜੀ।
ਜੀ।
ਇਹਨਾਂ ਦੇ ਵਿੱਚੋਂ ਕੋਈ ਵੀ ਮੰਗ ਪੂਰਨ ਤੌਰ 'ਤੇ ਤਾਂ ਪੂਰੀ ਹੋਈ ਨਹੀਂ।
ਜੀ ਬਿਲਕੁਲ।
ਤੇ ਕੇਸ ਜਿਹੜੇ ਆ ਉਹ ਹਾਲੇ ਤੱਕ ਲਟਕਦੇ ਆ, ਵਾਪਸ ਨਹੀਂ ਹੋਏ। ਜਿਹੜਾ ਮੁਆਵਜ਼ਾ ਮਿਲਣਾ ਸੀ, ਹੋਰ ਕੁਝ ਮਿਲਣਾ ਸੀ, ਉਹ ਵੀ ਨਹੀਂ ਮਿਲਿਆ।
ਜੀ। ਜੀ।
ਬਹੁਤ ਸਾਰੇ ਕਿਸਾਨਾਂ ਨੂੰ ਦੂਜੀਆਂ ਸਟੇਟਾਂ 'ਚ ਤਾਂ ਮੇਰਾ ਖਿਆਲ ਬਿਲਕੁਲ ਹੀ ਮਾੜੀ ਹਾਲਤ ਹੈ। ਈਵਨ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਹੈ ਉਹਨਾਂ ਨੂੰ ਨੌਕਰੀ 'ਤੇ ਮੁਆਵਜ਼ਾ ਰਹਿੰਦਾ।
ਜੀ। ਜੀ।
ਇਹ ਲਖੀਮਪੁਰ ਖੀਰੀ ਦਾ ਕੇਸ ਠੀਕ ਆ, ਉਹ ਚੱਲਦਾ, ਲੇਕਿਨ ਉਹ ਮਿਨਿਸਟਰ ਬਣਿਆ ਵਾ ਜਿਹੜਾ ਅਜੇ ਮਿਸ਼ਰਾ ਟੈਣੀ ਆ, ਉਹ ਮਿਨਿਸਟਰ ਹਾਲੇ ਤੱਕ ਵੀ ਹੈਗਾ, ਤੇ ਉਹਦਾ ਕੀ ਬਣਦਾ।
ਹੂੰ। ਜੀ।
ਸੋ ਮੁੱਦੇ ਖੜ੍ਹੇ ਆ ਉੱਥੇ ਹੀ।
ਹੂੰ।
ਇਹ ਠੀਕ ਆ ਵੀ ਅਸੀਂ ਕਾਮਯਾਬੀ ਇਹ ਹੋਈ ਕਿ ਤਿੰਨ ਜਿਹੜੇ ਕਿਸਾਨ ਵਿਰੋਧੀ ਕਾਨੂੰਨ ਸੀਗੇ ਉਹ ਵਾਪਸ ਹੋ ਗਏ, ਉਹ ਵਾਪਸ ਹੋ ਗਏ, ਉੱਥੇ ਉਹ ਖੜ੍ਹ ਗਿਆ।
ਜੀ। ਵਾਪਸ ਹੋ ਗਏ ਜੀ।
ਹੁਣ ਇਹਦੀ ਬੈਕਗਰਾਉਂਡ ਜਿਹੜੀ ਹੈ ਉਹ ਕੀ ਹੈ, ਜਿੱਥੋਂ ਆਪਾਂ ਦੇਖਦੇ ਹਾਂ।
ਜੀ।
ਇਹ ਠੀਕ ਹੈ ਕਿਸਾਨ ਜਥੇਬੰਦੀਆਂ ਲੜੀਆਂ ਤੇ ਲੜਨਾ ਤੇ ਲੜਨਾ ਪੈਣਾ ਅੱਗੇ।
ਜੀ।
ਜਿਹੜਾ WTO ਦਾ ਪ੍ਰੈਸ਼ਰ ਆ, ਹੁਣ ਵੀ ਮੇਰਾ ਖਿਆਲ 10 ਤਰੀਕ ਨੂੰ ਕਿਸੇ ਗਲਫ ਕੰਟਰੀ 'ਚ ਜਿਹੜੀ WTO ਦੀ ਮਿਨਿਸਟਰਸ ਦੀ ਮੀਟਿੰਗ ਹੈ ਐਗਰੀਕਲਚਰ ਦੇ ਸੰਬੰਧ 'ਚ, ਉਹ ਹੋਣੀ ਹੈ।
ਜੀ।
ਪਹਿਲਾਂ ਹੋਣੀ ਸੀ, ਥੋੜ੍ਹੀ ਡਿਲੇ ਹੋ ਗਈ, ਤੇ ਮੈਂ ਇਸ ਵੇਲੇ ਮੈਨੂੰ ਸ਼ਹਿਰ ਯਾਦ ਨਹੀਂ, ਤੇ ਉਹ ਸ਼ਹਿਰ ਜਿਹੜਾ ਕੋਈ ਹੈ ਉਹਦੇ ਵਿੱਚ ਹੋਣੀ ਹੈ।
ਜੀ।
ਤੇ ਉਹ ਜਿਹੜੇ WTO ਦੇ ਹੈ ਜਿਹੜੇ ਵੱਡੇ ਇਹਨੂੰ ਚਾਹੁੰਦੇ ਆ, ਸਮਝਣ ਦੀ ਲੋੜ ਹੈਗੀ ਆ ਕਿ ਜਿਹੜੇ ਜਿੰਨੇ ਡਿਵੈਲਪਿੰਗ ਕੰਟਰੀਜ਼ ਹੈ ਉਹਨਾਂ ਦੀਆਂ ਖੇਤੀ ਜਿਹੜੀਆਂ ਕੀਮਤਾਂ ਨੇ, ਖੇਤੀ ਵਸਤਾਂ ਦੀਆਂ ਕੀਮਤਾਂ ਨੂੰ ਥੱਲੇ ਰੱਖਣ ਲਈ, ਤਾਂ ਕਿ USA ਜਾਂ ਯੂਰਪ ਜਾਂ ਕੈਨੇਡਾ ਦੇ ਵਿੱਚ ਜਿਹੜੀਆਂ ਵੇਜਸ ਨੇ ਨਾ, ਜਿਹੜੀਆਂ ਉਜਰਤਾਂ ਨੇ, ਉਹ ਨਾ ਵਧਣ।
ਜੀ। ਜੀ। ਹੂੰ। ਹੂੰ।
ਤੇ ਉਹ ਨਾ ਵਧਣ ਤਾਂ ਇੱਥੋਂ ਦੀਆਂ ਜਿਹੜੀਆਂ ਵਸਤਾਂ ਨੇ ਖੇਤੀਬਾੜੀ ਦੀਆਂ, ਉਹਨਾਂ ਨੂੰ ਤੁਸੀਂ ਥੱਲੇ ਉਹਦੇ 'ਚ ਭਾਅ 'ਚ ਰੱਖੋ। ਤੇ ਉਹ ਇਸ ਕਰਕੇ ਸਬਸਿਡੀ 'ਤੇ ਵੀ ਰੌਲਾ ਪਾਉਂਦੇ ਆ, ਆਪ ਸਬਸਿਡੀ ਜ਼ਿਆਦਾ ਦਿੰਦੇ ਆ। ਹਾਲਾਂਕਿ ਉੱਥੇ ਦੀ ਕਿਸਾਨੀ ਵੀ ਜਿਹੜੀ ਆ ਉਹ ਬਹੁਤ ਜ਼ਿਆਦਾ ਸੰਕਟ 'ਚ ਹੈ।
ਹੂੰ।
ਜਿਵੇਂ ਪਿਛਲੇ ਕਿੰਨੇ ਸਮੇਂ ਤੋਂ ਪੈਰਿਸ ਦੇ ਵਿੱਚ ਵੱਡੇ ਪੱਧਰ 'ਤੇ ਕਿਸਾਨਾਂ ਨੇ ਪ੍ਰੋਟੈਸਟ ਕਰਿਆ ਵਾ, ਹਾਂਜੀ, ਉੱਥੇ ਲਿਆ ਕੇ ਮਿੱਟੀ ਸਿੱਟ ਕੇ ਫਸਲ ਬੀਜਤੀ ਰੋਡ ਦੇ ਉੱਤੇ, ਦਫ਼ਤਰਾਂ 'ਚ ਗੋਹਾ ਸਿੱਟਤਾ, ਹੈ ਨਾ, ਬਹੁਤ ਕੁਝ ਹੋਇਆ ਪੈਰਿਸ ਦੇ ਵਿੱਚ ਵੀ। ਅਤੇ ਉੱਥੇ ਵੀ ਕਿਸਾਨੀ ਹੈਗੀ ਹੈ, ਲੇਕਿਨ ਉਹਦੇ ਬਾਵਜੂਦ ਉਹ ਆਪਣੀ ਕਿਸਾਨੀ ਲਈ ਵੀ ਮਤਲਬ ਉਵੇਂ ਨਹੀਂ ਜੋ ਕੁਛ ਹੋਣਾ ਚਾਹੀਦਾ, ਪ੍ਰੋ ਕਾਰਪੋਰੇਟ ਜੋ ਕੁਛ ਚੱਲ ਰਿਹਾ ਉਹਦੇ 'ਚ ਰੱਖਦੇ ਹੋਏ ਉਹ ਇਹਨਾਂ ਨੂੰ ਥੱਲੇ ਰੱਖਣਾ ਚਾਹੁੰਦਾ WTO ਦੇ ਪ੍ਰੈਸ਼ਰ 'ਤੇ।
ਜੀ।
ਅਤੇ ਅਸੀਂ ਜਿਹੜਾ ਭਾਰਤ ਹੈਗਾ ਉਹ WTO ਦਾ ਹਿੱਸਾ ਹੈ, ਉਹਨਾਂ ਦੇ ਪ੍ਰੈਸ਼ਰ ਥੱਲੇ ਹੈ, ਅਸੀਂ ਉਹਨਾਂ ਤੋਂ ਪ੍ਰੈਸ਼ਰ ਤੋਂ ਬਾਹਰ ਆਏ ਨਹੀਂ।
ਜੀ।
ਸੋ ਇਹ ਗੱਲ ਸਮਝ ਕੇ ਜੇ ਕਿ MSP ਜਾਂ ਇਹ ਮੰਗਾਂ ਮੰਨੀਆਂ ਜਾਣਗੀਆਂ, ਉਹਦੇ ਲਈ ਐਜੀਟੇਸ਼ਨ ਦੀ ਲੋੜ ਤਾਂ ਹੈਗੀ, ਐਜੀਟੇਸ਼ਨ ਤੋਂ ਬਿਨਾਂ ਤਾਂ ਕਿਸੇ ਨੇ ਮੰਨਣਾ ਨਹੀਂ। ਟਾਲ ਮਟੋਲ ਹੋ ਰਿਹਾ।
ਜੀ।
ਮਤਲਬ ਪੂਰੇ 2 ਸਾਲ ਲੰਘ ਗਏ। MSP ਤੇ ਕਹਿੰਦੇ ਸੀ ਕਮੇਟੀ ਬਣਾਵਾਂਗੇ, 28 ਮੈਂਬਰੀ ਕਮੇਟੀ ਬਣ ਗਈ। ਫਾਰਮਰ ਜਿਹੜੇ ਕਿਸਾਨ SKM ਦੇ 2 ਨੁਮਾਇੰਦੇ ਲੈ ਲਏ, ਬਾਕੀ ਉਹ 'ਚ ਬਿਊਰੋਕਰੇਟ ਪਾਤੇ, ਹੈ ਨਾ ਜੀ, ਬੁੱਧੀਜੀਵੀ ਜਿਹੜੇ ਉਹਨਾਂ ਨੂੰ ਸੂਟ ਕਰਦੇ ਸੀਗੇ ਆਪਣੇ ਪੱਖੀ ਉਹ ਪਾ ਲਏ, ਹੈ ਨਾ, ਹੋਰ ਖੜੀਆਂ ਕਰਕੇ ਕਿਸਾਨ ਜਥੇਬੰਦੀਆਂ ਕੋਈ ਹੋਰ ਆਪਣੀਆਂ ਉਹ ਵੀ ਪਾ ਲਈਆਂ, ਹੈ ਨਾ, ਹੋਰ ਆਪਣੇ ਬੰਦੇ ਪਾ ਕੇ, ਮਤਲਬ ਇਹ ਹੋ ਗਿਆ ਵੀ ਹਾਂ ਜੀ ਜੋ ਫੈਸਲਾ ਕਰਨਾ ਉਹ ਸਾਡੇ ਹੱਕ ਦਾ ਹੀ ਹੋਊਗਾ, ਤੁਸੀਂ ਬੋਲਣਾ ਜੋ ਕੁਛ ਡਾਈਸੈਂਟ ਲਿਖਾਉਣਾ ਲਿਖਾਈ ਜਾਇਓ। ਸੋ ਇਸ ਕਰਕੇ ਉਹ 28 ਮੈਂਬਰੀ, ਇਹੀ ਨਹੀਂ ਪਤਾ ਕਿਸੇ ਨੂੰ ਵੀ ਕਿੰਨੀ ਉਹਦੀ ਮੀਟਿੰਗ ਹੋਈ ਜਾਂ ਨਹੀਂ ਹੋਈ, ਕੋਈ ਮੁੱਦਾ ਡਿਸਕਸ ਹੋਇਆ ਜਾਂ ਨਹੀਂ ਹੋਇਆ।
ਜੀ। ਹੂੰ ਜੀ। ਹੂੰ
ਹੁਣ 2 ਸਾਲਾਂ ਦੇ ਵਿੱਚ ਨਾ ਤੁਸੀਂ ਕੇਸ ਵਾਪਸ ਲਏ, ਨਾ 702 ਕਿਸਾਨਾਂ ਦੇ ਜਿਹੜੇ ਮਰੇ ਆ ਉਹਨਾਂ ਨੂੰ ਮੁਆਵਜ਼ਾ ਤੇ ਕੁਛ ਅੱਗੇ ਕੀਤਾ ਉਹਨਾਂ ਦਾ, ਤੇ ਨਾ ਤੁਸੀਂ ਲਖੀਮਪੁਰ ਖੀਰੀ ਦਾ ਕੇਸ ਮਤਲਬ ਕੋਈ ਫਾਸਟ ਟਰੈਕ 'ਚ ਪਾਇਆ ਹੋਵੇ ਵੀ ਹਾਂ ਜੀ ਇਹਦਾ ਛੇਤੀ ਫੈਸਲਾ ਕਰੋ, MSP ਦਾ ਕੁਛ ਹੋਏ।
ਜੀ। ਹੂੰ ਹੂੰ ਹੂੰ
ਸੋ ਬਾਕੀ ਦੀਆਂ ਮੰਗਾਂ ਸਿਰਫ ਕਿਸਾਨ ਵਿਰੋਧੀ 3 ਕਾਨੂੰਨ ਵਾਪਸ ਕਰਨ ਤੋਂ ਬਿਨਾਂ ਸਾਰਾ ਕੁਝ ਉੱਥੇ ਖੜਾ।
ਹੂੰ
ਇਹ ਤਾਂ ਬੇਈਮਾਨੀ ਹੈ ਕੇਂਦਰ ਸਰਕਾਰ ਦੀ, ਜਿਵੇਂ ਸਰਕਾਰਾਂ ਟਾਲਦੀਆਂ ਹੈ ਨਾ ਜੀ, ਕਮੇਟੀਆਂ ਬਣਾ ਦਿਓ, ਕੋਈ ਕਮਿਸ਼ਨ ਬਣਾ ਦਿਓ ਤੇ ਉਹ ਸਾਰਾ ਕੁਝ।
ਹੂੰ
ਹੁਣ ਜਿਹੜਾ ਪਹਿਲਾਂ ਦਾ ਕਮਿਸ਼ਨ ਹੈ MS Swaminathan ਦਾ, ਜਿਹਦੀ 2006 ਚ ਫਾਈਨਲ ਰਿਪੋਰਟ ਆਉਂਦੀ ਹੈ, ਉਹ ਵੀ ਸਰਕਾਰ ਦਾ ਕਮਿਸ਼ਨ ਹੀ ਹੈ, ਨੈਸ਼ਨਲ ਕਮਿਸ਼ਨ ਔਨ ਫਾਰਮਰਸ ਜੀ, ਉਹਨਾਂ ਦੀ ਉਸੇ ਦੀ ਰਿਪੋਰਟ ਦੀ ਗੱਲ ਕਰਦੇ ਆ, ਪਾਰਲੀਮੈਂਟ 'ਚ ਪੇਸ਼ ਹੋਈ ਵੀ ਆ, 4 ਰਿਪੋਰਟਾਂ ਨੇ, ਉਹਨੂੰ ਇੰਪਲੀਮੈਂਟੇਸ਼ਨ ਹੀ ਇਹ ਕਹਿੰਦੇ MSP ਤਾਂ ਉਹਦੇ ਤੇ ਫੇਰ ਕਮੇਟੀ ਬਣਾ ਦਿਓ।
ਹੂੰ ਜੀ।
ਪਹਿਲਾ ਕਮਿਸ਼ਨ ਵੀ ਸਰਕਾਰ ਦਾ, ਜਿਹੜੀ ਮਰਜ਼ੀ ਸਰਕਾਰ ਹੋਵੇ, ਉਹ ਹੁਣ ਵੀ ਮਤਲਬ ਤੁਸੀਂ ਉਹਦੇ ਤੇ ਕਮੇਟੀ ਬਣਾਓ, ਪਹਿਲਾਂ ਕਮਿਸ਼ਨ ਬੈਠ ਚੁੱਕਿਆ, ਉਹ ਤੁਸੀਂ ਮੰਨੋ ਨਾ।
ਹੂੰ
ਇਹਦਾ ਮਤਲਬ ਕਿ ਤੁਸੀਂ ਫਾਰਮਰਸ ਦਾ ਕੁਛ ਕਰਨਾ ਨਹੀਂ ਚਾਹੁੰਦੇ, ਉਹਨਾਂ ਦੇ ਜਿਹੇ ਜਿਹੇ ਹਾਲਾਤ ਨੇ ਉਹਨਾਂ ਨੂੰ ਉਸ ਹਾਲਾਤ ਤੋਂ ਧੱਕ ਕੇ ਕਾਰਪੋਰੇਟ ਦੇ ਹਵਾਲੇ ਕਰਨਾ ਚਾਹੁੰਦੇ ਹੋ।
ਹੂੰ
ਇਹਦੇ ਲਈ ਵੱਡੀ ਲੜਾਈ ਲੜਨੀ ਪਊਗੀ, ਇਹ ਠੀਕ ਗੱਲ ਹੈ। ਲੇਕਿਨ ਹੁਣ ਜਿਹੜਾ ਸਾਹਮਣੇ ਆ ਰਿਹਾ ਵੀ 13 ਜਿਹੜੀ ਤਰੀਕ ਦਾ ਪ੍ਰੋਗਰਾਮ ਸੀ ਉਹਦੇ ਤੋਂ ਸਰਕਾਰ ਡਰੀ ਤਾਂ ਹੈ।
ਜੀ।
3 ਮੰਤਰੀ ਕੱਲ੍ਹ ਇੱਥੇ ਆਏ, ਹੈ ਨਾ, ਮੁੱਖ ਮੰਤਰੀ ਬੈਠਾ, ਮੀਟਿੰਗ ਹੋਈ ਵੀ ਅਸੀਂ ਤੁਹਾਡਾ ਮਸਲਾ ਹੱਲ ਕਰਦੇ ਹਾਂ।
ਭੇਜੇ। ਹੂੰ ਜੀ।
ਉਹਦਾ ਫਿਰ ਉਹੀ ਆ ਵੀ ਹਾਂ ਜਿਹੜਾ ਜਿਹੜਾ ਪ੍ਰੈਸ਼ਰ ਬਿਲਡ ਹੋ ਰਿਹਾ, ਫਿਰ ਦੁਬਾਰਾ ਕਿਸਾਨ ਉੱਠ ਰਹੇ ਹੈ, ਇਹਨਾਂ ਨੂੰ ਠੰਡੇ ਕਰੋ। ਲੇਕਿਨ ਮੈਨੂੰ ਇਹ ਲੱਗਦਾ ਕਿ ਕੁਛ ਜਥੇਬੰਦੀਆਂ ਇਹਦੇ 'ਚ ਸ਼ਾਮਲ ਵੀ ਨਹੀਂ ਹੋਈਆਂ ਕਿਸਾਨਾਂ ਦੀਆਂ, 13 ਵਾਲੇ ਜਿਹੜਾ ਸੀਗਾ ਵੀ ਆਪਾਂ ਦਿੱਲੀ ਜਾਣਾ, ਹੈ ਨਾ, ਜਿਵੇਂ ਕਿ ਜੇ ਮੈਂ ਗਲਤ ਨਾ ਹੋਵਾਂ ਤਾਂ BKU Ugrahan ਵਾਲੇ ਇਹਦਾ ਪਾਰਟ।
ਹੂੰ ਜੀ। ਜੀ ਜੀ ਬਿਲਕੁਲ। ਦੇਖੋ, ਉਗਰਾਹਾਂ ਜਥੇਬੰਦੀ ਸ਼ਾਮਲ ਨਹੀਂ, ਜਾਂ ਆਪਾਂ ਐਂ ਕਹਿ ਲਈਏ ਕਿ ਜਿਹੜਾ SKM ਸੀ, SKM ਪੂਰੇ ਦਾ ਪੂਰਾ ਸ਼ਾਮਲ ਨਹੀਂ, ਜਿਹੜਾ SKM ਗੈਰ ਰਾਜਨੀਤਿਕ ਹੈ ਜਿਹਦੀ ਅਗਵਾਈ ਜਗਜੀਤ ਸਿੰਘ ਡੱਲੇਵਾਲ ਕਰਦੇ ਨੇ ਉਹ, ਜਾਂ ਫਿਰ ਸਰਵਣ ਸਿੰਘ ਪੰਧੇਰ, ਜਾਂ ਉੱਤਰ ਭਾਰਤ ਦਾ ਜਿਹੜਾ ਕਿਸਾਨ ਤਾਲਮੇਲ ਸੰਗਠਨ ਬਣਿਆ ਹੋਇਆ ਜਿਹਦੇ 'ਚ ਕੁਝ ਹਰਿਆਣਾ ਦੀ ਜਥੇਬੰਦੀਆਂ ਨੇ, ਉਹ ਨੇ ਇਹਦੇ 'ਚ। ਜੀ।
ਹਾਂ, ਹਰਿਆਣੇ 'ਚ ਵੀ ਜਿਹੜਾ ਉਹ ਤਿਆਰੀ ਚੱਲ ਰਹੀ ਹੈ, ਇਹ ਠੀਕ ਗੱਲ ਹੈ, ਜਿਹੜੀ ਜਥੇਬੰਦੀ ਦਾ ਜਿਹੜਾ ਕਰ ਸਕਦਾ ਪ੍ਰੋਟੈਸਟ ਕਰੋ, ਇਹ ਠੀਕ ਹੈ। ਸਰਕਾਰ ਨੇ ਦਿੱਲੀ ਜਾਣ ਤੋਂ ਰੋਕਣਾ ਤੇ ਪਹਿਲਾਂ ਨਾਲੋਂ ਜ਼ਿਆਦਾ ਜਿਹੜਾ ਹੋਰ ਪ੍ਰੈਸ਼ਨ ਹੋਣਾ, ਪਹਿਲਾਂ ਨਾਲੋਂ ਜ਼ਿਆਦਾ ਜਿਹੜੀ ਹੈ ਨਾ ਫੋਰਸ ਯੂਜ਼ ਹੋਣੀ ਹੈ।
ਜੀ।
ਤੇ ਪਰ ਠੀਕ ਹੈ, ਜਿੱਥੇ ਪ੍ਰੋਟੈਸਟ ਹੁੰਦਾ, ਲੋਕਾਂ ਦਾ ਪ੍ਰੋਟੈਸਟ ਹੁੰਦਾ, ਤੇ ਉਹਦੇ 'ਤੇ ਇੱਕ ਜਾਣੇ ਦਾ ਮੈਸੇਜ ਤਾਂ ਜਾਣਾ ਵੀ ਲੋਕ ਜਿਹੜੇ ਕਿਸਾਨ ਆ ਉਹ ਲੜ ਰਹੇ ਆ ਤੇ ਤੁਹਾਡਾ ਕੁਛ ਹੋਇਆ ਨਹੀਂ। ਇਹਦੇ 'ਚ ਜਿਹੜੀ ਕੇਂਦਰ ਦੀ ਸਰਕਾਰ ਆ ਉਸੇ ਨੇ ਹੀ ਨੰਗਾ ਹੋਣਾ ਨਾ ਵੀ ਤੁਸੀਂ ਕੀਤਾ ਕਿਉਂ ਨਹੀਂ ਕੀਤਾ ਨਾ।
ਜੀ। ਜੀ।
ਤੇ ਚਾਹੀਦਾ ਤਾਂ ਇਹ ਹੈ ਸਾਰੀਆਂ ਜਥੇਬੰਦੀਆਂ ਜਿੰਨੀਆਂ ਕਿਸਾਨਾਂ ਦੀਆਂ ਸੀਗੀਆਂ ਉਸ ਵੇਲੇ ਸ਼ਾਮਲ, ਉਹਨਾਂ ਸਾਰੀਆਂ ਨੂੰ ਨਾਲ ਆਉਣਾ ਚਾਹੀਦਾ ਤੇ ਉਹ ਨਾਲ ਲਿਆ ਕੇ ਪ੍ਰੋਗਰਾਮ ਚੱਲਣਾ ਚਾਹੀਦਾ। ਪਰ ਜੇ ਕੋਈ ਹੋਰ ਨਾਲ ਨਹੀਂ ਆ ਰਿਹਾ, ਜਿਹੜੀਆਂ ਜਥੇਬੰਦੀਆਂ ਕਰ ਸਕਦੀਆਂ ਪ੍ਰੋਟੈਸਟ, ਉਹ ਵੀ ਕਰਨ ਦਾ ਮੈਨੂੰ ਤਾਂ ਲੱਗਦਾ ਵੀ ਠੀਕ ਹੈ ਜੇ ਉਹਦੇ ਚੋਂ ਕੁਛ ਨਿਕਲਿਆ ਨਹੀਂ। ਪਰ ਅੱਜ 2 ਸਾਲ ਬਾਅਦ ਜਿਹੜਾ ਲੈਟਰ ਨਿਕਲਿਆ ਉਹਦੇ ਤੇ ਜੇ ਅਸੀਂ ਕਹੀਏ ਵੀ ਕੋਈ ਕਾਰਵਾਈ ਹੋਈ, ਜ਼ੀਰੋ ਹੈ, ਨਿਲ ਹੈ, ਹੈ ਨਾ।
ਜੀ। ਜੀ।
ਸਿਰਫ ਇਹ ਹੈ ਵੀ ਜਿੱਥੇ ਪ੍ਰੈਸ਼ਰ ਸੀਗਾ ਥੋੜ੍ਹੇ ਕੇਸ ਵਾਪਸ ਹੋਏ ਹੈ, ਉਹ ਵੀ ਪੰਜਾਬ ਵਰਗੇ 'ਚ ਕੁਛ ਮੁਆਵਜ਼ਾ ਮਿਲਿਆ, ਬਾਕੀ ਤਾਂ ਸਾਰਾ ਕੁਝ ਉੱਥੇ ਹੈ। MSP ਜਿਹੜਾ ਮੇਨ ਮੁੱਦਾ, ਉਹਦੇ ਤਾਂ ਕੋਈ ਇੱਕ ਕਦਮ ਵੀ ਨਹੀਂ ਪੁੱਟਿਆ ਗਿਆ, ਸਮਾਈ ਕਮੇਟੀ ਬਣਾਉਣ ਤੋਂ ਅੱਗੇ ਕੁਛ ਨਹੀਂ ਹੈ ਸਾਡੇ।
ਬਿਲਕੁਲ।
ਸੋ ਇਹ ਹੈ ਤੇ ਇਸੇ ਪ੍ਰੈਸ਼ਰ ਥੱਲੇ, ਕਿਉਂਕਿ ਹੁਣ ਚੋਣਾਂ ਨੇ 2024 ਦੀਆਂ, ਤੇ ਉਹਨਾਂ ਨੂੰ ਲੱਗਿਆ ਵੀ ਹੁਣ ਚਾਹੇ ਹਰਿਆਣੇ 'ਚ ਰੌਲਾ ਪਵੇ, ਜਿੱਥੇ ਮਰਜ਼ੀ ਪਵੇ, ਪੈਣਾ ਤਾਂ ਇਹ ਭਾਰਤ ਪੱਧਰ 'ਤੇ ਹੈ ਨਾ, ਇਹ ਤਾਂ ਇੰਡੀਆ ਲੈਵਲ 'ਤੇ ਰੌਲਾ ਪੈਣਾ ਨਾ, ਚਾਹੇ ਕਿਸਾਨਾਂ 'ਤੇ ਤੁਸੀਂ ਜੂਝੋ ਹਰਿਆਣੇ 'ਚ, ਚਾਹੇ ਕਿਤੇ ਹੋਰ ਜੂਝੋ, ਕਿਸਾਨ ਜਿਹੜੇ ਜੂਝਣਗੇ ਤੁਸੀਂ ਫੋਰਸ ਯੂਜ਼ ਕਰੋ, ਇਹਦਾ ਅਸਰ ਤਾਂ ਹੋਣਾ।
ਹੂੰ।
ਇਹਦਾ ਅਸਰ ਜਿਹੜਾ, ਕਿਉਂਕਿ ਤੁਸੀਂ ਮੁੱਕਰੇ ਨਾ, ਤੁਸੀਂ ਕੁਛ ਕੀਤਾ ਨਹੀਂ, ਲੈਟਰ ਦੇ ਕੇ ਵੀ ਨਹੀਂ ਕੁਛ ਕੀਤਾ, ਹਾਂਜੀ, ਬੇਈਮਾਨੀ ਜਿਹੜੀ ਹੈ ਵੀ ਤੁਸੀਂ ਇਸ ਤਰ੍ਹਾਂ ਦੀ ਕਰੋ, ਉਹਦੇ 'ਤੇ ਠੀਕ ਹੈ ਪ੍ਰੋਟੈਸਟ ਕਰਨ ਦਾ ਬਣਦਾ ਤੇ ਕਰਨਾ ਚਾਹੀਦਾ ਵੀ ਹੈ, ਤੇ ਜਿੰਨੀਆਂ ਧਿਰਾਂ ਸ਼ਾਮਲ ਕੀਤੀਆਂ ਜਾ ਸਕਣ ਓਨਾ ਕਰਨਾ ਚਾਹੀਦਾ। ਪਰ ਹੁਣ ਕੱਲ੍ਹ ਦੀ ਗੱਲਬਾਤ ਤੋਂ ਬਾਅਦ ਉਹ ਤਾਂ ਪੰਜਾਬ ਵਾਲਿਆਂ ਨਾਲ ਹੋ ਗਈ, ਜਿਹੜੇ ਹਰਿਆਣੇ ਦੇ ਵੀ ਬਹੁਤ ਸਾਰੇ ਜਥੇਬੰਦੀਆਂ ਨੇ ਜਿਹੜੀਆਂ ਮੋਬਿਲਾਈਜ਼ ਕਰ ਰਹੀਆਂ, ਪ੍ਰਦੇਸ਼ ਦੀਆਂ ਵੀ ਹੈਗੀਆਂ ਕੁਛ, ਹੈ ਨਾ ਜੀ, ਆਲ ਇੰਡੀਆ ਲੈਵਲ 'ਤੇ।
ਜੀ। ਜੀ।
ਇਹ ਦੇਖੋ ਨਾ ਵੀ ਤੁਸੀਂ ਕਿਵੇਂ ਟੈਕਲ ਕਰਿਆ ਜਾ ਰਿਹਾ ਹੈ ਕੇਂਦਰ ਵੱਲੋਂ, ਵੀ ਪੰਜਾਬ ਵਾਲਿਆਂ ਨੂੰ ਕੋਈ ਇਹ ਨਾ ਜਿਹੜੇ ਕਹਿੰਦਾ ਟਿਕਾ ਲਓ, ਹੈ ਨਾ, ਵੀ ਇਹ ਨਾ ਹੁਣ ਇਹਨਾਂ ਨਾਲ ਗੱਲਬਾਤ ਕਰ ਲਓ, ਤੇ ਬਾਕੀ ਜਿਹੜੇ ਹਰਿਆਣੇ ਦੀਆਂ ਕਿਸਾਨ ਜਥੇਬੰਦੀਆਂ ਜਾਂ ਯੂਪੀ ਦੀਆਂ ਜਾਂ ਹੋਰ ਹੈ ਸੈਂਟਰ ਲੈਵਲ ਦੀਆਂ, ਉਹਨਾਂ ਨਾਲ
ਹੂੰ। ਹੂੰ। ਜੀ ਬਿਲਕੁਲ।
ਉੱਥੇ ਆ ਨਾ। ਸੋ ਇਸ ਲਈ ਇੱਕ ਇਸ ਗੱਲ ਤੋਂ ਵੀ ਥੋੜ੍ਹਾ ਚੌਕਸ ਰਹਿਣਾ ਚਾਹੀਦਾ ਵੀ ਕਿਸਾਨ ਜਥੇਬੰਦੀਆਂ ਨੂੰ ਆਪਸ ਵਿੱਚ ਪੱਟ ਉਧਾੜ ਕਰਨ ਦੀ ਜਿਹੜੀ ਨੀਤੀ ਹੁੰਦੀ ਹੈ ਨਾ ਸਰਕਾਰਾਂ ਦੀ, ਇਹਦੇ ਤੋਂ ਚੌਕਸ ਹੋਣ ਦੀ ਲੋੜ ਹੈ।
ਜੀ।
ਪਰ ਇਹ ਹੈ ਕਿ ਅੱਜ ਤੱਕ ਉਹ ਹੋਇਆ ਕੁਛ ਨਹੀਂ, ਇਸ ਲਈ ਉਹ ਪ੍ਰੋਟੈਸਟ ਫਾਰਮਰਸ ਦੀ ਜਾਇਜ਼ ਗੱਲ ਹੈ ਤੇ ਡੈਮੋਕ੍ਰੇਸੀ ਦੇ ਵਿੱਚ ਉਹਨਾਂ ਦਾ ਬਣਦਾ ਕਿ ਜੇ ਤੁਸੀਂ ਸਾਰੀ ਗੱਲ ਕਰਕੇ ਵੀ 2 ਸਾਲ ਬਾਅਦ ਕੁਛ ਨਾ ਕਰੋ, ਹੈ ਨਾ, ਕੋਈ ਹੋਵੇ ਹੀ ਨਾ ਕੁਛ, ਇਹ ਮਾੜੀ ਗੱਲ।
ਹੂੰ। ਹੂੰ। ਹੂੰ।
ਜੀ, ਦੇਖੋ ਕਿ ਕੀ ਇਹ ਜਿਹੜਾ ਅੰਦੋਲਨ ਹੈ ਡਾਕਟਰ ਸਾਹਿਬ, ਚਲੋ ਦੇਖੋ ਕਿ ਕਿਸਾਨ ਆਗੂਆਂ ਦੀ ਤਾਂ ਆਹ ਹੈਗੀ ਹੈ ਕਿ ਇਸ ਅੰਦੋਲਨ ਨੂੰ ਜਿਹੋ ਜਿਹਾ ਪਹਿਲਾ ਅੰਦੋਲਨ ਸੀ ਉਹੋ ਜਿਹਾ ਅੰਦੋਲਨ ਹੀ ਹੋਵੇ ਜਾਂ ਉਸ ਤੋਂ ਵੱਡਾ ਹੋਵੇ, ਵਿਭਿੰਨਤਾ ਕੀ ਹੋਊਗੀ? ਕਿਉਂਕਿ ਪਹਿਲਾਂ ਸਰਕਾਰ ਵੀ ਨਹੀਂ ਸੀ ਜਾਣਦੀ ਕਿ ਅੰਦੋਲਨ ਐਡਾ ਵੱਡਾ ਖੜਾ ਹੋ ਜਾਊਗਾ, ਕਿਸਾਨ ਆਗੂ ਵੀ ਨਹੀਂ ਸੀ ਜਾਣਦੇ ਇਸ ਗੱਲ ਨੂੰ ਕਿ ਅੰਦੋਲਨ ਐਡਾ ਵੱਡਾ ਖੜਾ ਹੋ ਜਾਊਗਾ, ਕਿਉਂਕਿ ਹੁਣ ਇੱਕ ਤਜਰਬਾ ਡਾਕਟਰ ਸਾਹਿਬ ਸਰਕਾਰ ਕੋਲੇ ਵੀ ਹੈਗਾ, ਇੱਕ ਤਜਰਬਾ ਕਿਸਾਨ ਆਗੂਆਂ ਕੋਲੇ ਵੀ ਹੈਗਾ, ਵਿਭਿੰਨ ਕੀ ਹੋਊਗਾ?
ਦੇਖੋ, ਭਿੰਨ ਤਾਂ ਇਹ ਹੋਣਾ ਵੀ ਜਿਹੜਾ ਕਿਸਾਨਾਂ ਨੇ ਇੰਨੀ ਦੇਰ ਅੰਦੋਲਨ ਲੜਿਆ ਪਹਿਲਾਂ, ਉਹਦੇ 'ਚ ਬਹੁਤ ਕੁਛ ਖੇਡਿਆ ਗਿਆ, ਉਹਦੇ ਤੋਂ ਕਿਸਾਨ ਜਿਹੜੀਆਂ ਜਥੇਬੰਦੀਆਂ ਨੇ ਉਹ ਚੇਤਨ ਹੋਈਆਂ, ਹੈ ਨਾ। ਤਰ੍ਹਾਂ ਤਰ੍ਹਾਂ ਦੇ ਹਮਲੇ ਹੋਏ, ਸਿੱਧੇ ਹਮਲੇ ਹੋਏ, ਜਿਵੇਂ ਟਿਕੈਤ ਸਾਹਿਬ 'ਤੇ ਵੀ ਸਿੱਧਾ ਹਮਲਾ ਹੋਇਆ, ਹੈ ਨਾ। ਉੱਦਣ ਰਾਤ ਨੂੰ ਜਿੱਦਣ ਸਾਰੇ ਫਿਰ ਮੂਵ ਕੀਤੇ, ਉੱਦਣ ਸਿੱਧਾ ਹੀ ਅਟੈਕ ਹੋਇਆ। ਬਹੁਤ ਵਾਰੀ ਅਟੈਕ ਜਿਹੜਾ ਜਿੱਥੇ ਮੋਰਚਾ ਲੱਗਿਆ ਵਾ ਸੀ ਉੱਥੇ ਵੀ ਹੋਇਆ, ਅਤੇ ਉਹ ਫਿਜ਼ੀਕਲੀ ਵੀ ਹੋਇਆ ਅਤੇ ਮਾਨਸਿਕ ਤੌਰ 'ਤੇ ਵੀ ਕਰਨ ਦੀ, ਸੋਸ਼ਲੀ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਹੈ ਨਾ। ਉਹ ਸਾਰਾ ਕੁਛ ਹੋਇਆ, ਉਹਨੂੰ ਉਹਨਾਂ ਨੇ ਝੱਲਿਆ, ਸਾਰਾ ਕੁਛ ਕੀਤਾ।
ਜੀ।
ਸੋ ਇਸ ਲਈ ਇੱਕ ਪੜਾਅ ਜਿਹੜਾ ਸੀਗਾ ਉਹ ਲੰਘਿਆ ਅਤੇ ਉਹਨੇ ਇਹ ਸਾਬਤ ਕੀਤਾ ਕਿ ਹਾਂ, ਯੂਨਾਈਟਿਡਲੀ ਜੇ ਤੁਸੀਂ ਪੀਸਫੁੱਲ ਮਾਰਚ ਕਰਦੇ ਹੋ ਅਤੇ ਕਿਸਾਨੀ 'ਚ ਇਹ ਸਮਰੱਥਾ ਹੈਗੀ ਹੈ ਤਾਂ ਤੁਸੀਂ ਆਪਣੀ ਗੱਲ ਮਨਾ ਸਕਦੇ ਹੋ। ਅਤੇ ਇਹ ਗੱਲ ਮੰਨੀ ਗਈ ਕਿ ਕਾਨੂੰਨ ਵਾਪਸ ਹੋ ਗਏ। ਇਹ ਗੱਲ ਹੁਣ ਸਰਕਾਰ ਨੂੰ ਇਹ ਵੀ ਪਤਾ ਵੀ ਹਾਂ, ਜੇ ਇਹ ਮੋਰਚਾ ਚੱਲਿਆ ਅਤੇ ਜੇ ਲੱਗ ਗਿਆ ਇਹ ਫਿਰ ਚੱਲੂਗਾ ਨਾ, ਇਹ ਤਾਂ ਉਹਨਾਂ ਨੂੰ ਪਤਾ।
ਬਿਲਕੁਲ।
ਇਸੇ ਲਈ ਉਹ ਦਿੱਲੀ ਤੱਕ ਜਾਣ ਨਹੀਂ ਦੇਣਾ ਚਾਹੁੰਦੇ। ਉਹ ਹਰਿਆਣੇ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈਗੀ ਹੈ, ਇਸ ਲਈ ਉਹਨੂੰ ਕਿਹਾ ਵੀ ਹਾਂ ਵੀ ਰੋਕੋ, ਹੈ ਨਾ, ਵੀ ਦਿੱਲੀ ਜਾਣ ਨਹੀਂ ਦੇਣਾ। ਅਤੇ ਬਹੁਤ ਵਾਰੀ ਹੋਇਆ ਦਿੱਲੀ ਜਾਣ ਨਹੀਂ ਦੇਣਾ। ਪਹਿਲੀਆਂ ਸਰਕਾਰਾਂ ਵੀ ਜਦੋਂ ਕਦੇ ਐਜੀਟੇਸ਼ਨ ਦੀ ਦਿੱਲੀ ਨਹੀਂ ਜਾਣ ਦੇਣਾ। ਅਤੇ ਉਹ ਹੁਣ ਦਿੱਲੀ ਜਿਹੜਾ ਜਦੋਂ ਆਪਾਂ ਕਹਿੰਦੇ ਹਾਂ ਕਿ ਹਾਂ ਜੀ, ਜਿਹੜੀ ਸਰਕਾਰ ਆ ਹੁਣ ਰਾਜਸਥਾਨ 'ਚ ਵੀ ਭਾਰਤੀ ਜਨਤਾ ਪਾਰਟੀ ਦੀ ਹੈ, ਮੱਧ ਪ੍ਰਦੇਸ਼ 'ਚ ਵੀ ਹੈ ਅਤੇ ਯੂਪੀ 'ਚ ਵੀ ਹੈ, ਹੈ ਨਾ। ਸਾਰੀਆਂ ਸਰਕਾਰਾਂ ਨੂੰ ਤੁਸੀਂ ਵਰਤ ਸਕਦੇ ਹੋ ਕਿ ਵੀ ਦਿੱਲੀ ਨਹੀਂ ਆਉਣੇ ਚਾਹੀਦੇ ਫਾਰਮਰਸ, ਕਿਸਾਨ, ਹੈ ਨਾ। ਐਸੀਆਂ ਖਬਰਾਂ ਯੂਪੀ ਤੋਂ ਮਿਲ ਵੀ ਰਹੀਆਂ ਵੀ ਉੱਥੇ ਰੋਕੇ ਜਾ ਰਹੇ ਆ ਕਿਸਾਨ, ਹੈ ਨਾ, ਨਹੀਂ ਆਉਣ ਦਿੱਤੇ ਜਾ ਰਹੇ, ਮਾਰਚ ਹੋ ਰਿਹਾ। ਸੋ ਇਹ ਤਾਂ ਉਹਨਾਂ ਦਾ, ਪਰ ਜਿਹੜੇ ਫਾਰਮਰ ਆ ਉਹ ਵੀ ਜਾਣਦੇ ਆ ਹਾਂ ਵੀ ਐਜੀਟੇਸ਼ਨ ਤੋਂ ਬਿਨਾਂ ਕੁਛ ਹੋਣਾ ਨਹੀਂ ਗਾ ਅਤੇ ਕਰਨੀ ਪੈਣੀ ਹੈ। ਅਤੇ ਉਹ ਤਾਂ ਫਿਰ ਹੈਗਾ ਕਿ ਠੀਕ ਹੈ, ਤੁਸੀਂ ਦਿੱਲੀ ਨਹੀਂ ਪਹੁੰਚੋਗੇ, ਜਦੋਂ ਤੁਸੀਂ ਨਿਕਲ ਪਏ ਘਰੋਂ ਪਿੰਡਾਂ 'ਚੋਂ ਅਤੇ ਤੁਸੀਂ ਰੋਡ 'ਤੇ ਆ ਗਏ, ਹੈ ਨਾ ਜੀ, ਫਿਰ ਤਾਂ ਐਜੀਟੇਸ਼ਨ ਦਾ ਰੂਪ ਜਿਹੜਾ ਮਰਜ਼ੀ ਹੋਵੇ, ਚਾਹੇ ਦਿੱਲੀ ਜਾ ਕੇ ਹੋ ਜੇ, ਚਾਹੇ ਫਿਰ ਜਿਹੜੀਆਂ ਹਰਿਆਣੇ ਦੀਆਂ ਰੋਡਸ ਨੇ ਉਹ ਬੰਦ ਹੋ ਕੇ ਹੋ ਜਾਣ, ਚਾਹੇ ਫਿਰ ਰੇਲਾਂ ਬੰਦ ਹੋ ਜਾਣ, ਕੋਈ ਫਾਰਮ ਤਾਂ ਹੋਊਗੀ ਉਹ ਨਾ।
ਜੀ।
ਜਦੋਂ ਇੱਕ ਵਾਰੀ ਐਜੀਟੇਸ਼ਨ ਹੋ ਗਈ ਕਿ ਠੀਕ ਹੈ ਤੁਸੀਂ ਦਿੱਲੀ ਦੇ ਬਾਰਡਰ 'ਤੇ ਨਹੀਂ ਜਾਣ ਦੇਣਾ ਚਾਹੁੰਦੇ ਅਤੇ ਪਹੁੰਚ ਜਾਣ ਚੰਗਾ, ਨਹੀਂ ਪਹੁੰਚਣਗੇ ਤਾਂ ਜਿੱਥੇ ਰੁਕਣਗੇ ਜਾਂ ਜਿੱਥੇ ਹੋਊਗਾ ਉੱਥੇ ਐਜੀਟੇਸ਼ਨ ਤਾਂ ਹੋਣੀ ਹੈ।
ਤੁਸੀਂ ਐਜੀਟੇਸ਼ਨ ਨੂੰ ਜਾਂ ਲੋਕਾਂ ਦੇ ਜਿਹੜਾ ਐਜੀਟੇਸ਼ਨ ਆ ਉਹਨੂੰ ਇਸ ਤਰ੍ਹਾਂ ਦਾ ਨਹੀਂ ਨਾ ਦਬਾ ਸਕਦੇ ਕਿ ਤੁਸੀਂ ਉਹਨਾਂ ਨੂੰ ਮਤਲਬ ਉੱਥੇ ਜਾਣ ਤੋਂ ਰੋਕ ਦਿਓ ਤੇ ਐਵੇਂ ਹੋ ਨਹੀਂ ਸਕਦਾ, ਇਹ ਤਾਂ ਹੋਣੀ ਹੈ। ਪਰ ਉਹਦੇ 'ਚ ਗੱਲ ਐਕਸਪੋਜ਼ ਕੌਣ ਹੋ ਰਿਹਾ? ਐਕਸਪੋਜ਼ ਫਾਰਮਰ ਥੋੜ੍ਹਾ ਹੋ ਰਿਹਾ, ਕਿਸਾਨ ਥੋੜ੍ਹਾ ਹੋ ਰਿਹਾ। ਕਿਸਾਨਾਂ ਨੇ ਤਾਂ ਉਹਦੇ ਤੋਂ ਬਾਅਦ ਫਿਰ ਕਈ ਵਾਰੀ ਐਜੀਟੇਸ਼ਨਾਂ ਕੀਤੀਆਂ। 26 ਮਤਲਬ ਨਵੰਬਰ ਨੂੰ ਐਤਕੀ ਵੀ ਜਿਹੜਾ ਮਨਾਇਆ, ਬਹੁਤ ਵਾਰੀ ਪਹਿਲਾਂ ਵੀ ਮਨਾਏ ਗਏ, ਹੈ ਨਾ, ਅਤੇ ਪ੍ਰੋਟੈਸਟ ਵੀ ਕੀਤੇ ਗਏ। ਪਰ 2 ਸਾਲ ਲੰਘਣ ਤੋਂ ਬਾਅਦ ਇਹ ਤਾਂ ਕੇਂਦਰ ਸਰਕਾਰ ਦੱਸੇ ਵੀ ਉਹਨੇ ਕੀ ਕਰਿਆ, ਜਿਹੜੀ ਉਹਦੀ ਜ਼ਿੰਮੇਵਾਰੀ ਹੈ। ਲੋਕਾਂ 'ਚ ਤਾਂ, ਆਮ ਬੰਦੇ 'ਚ ਤਾਂ ਉਹੀ ਐਕਸਪੋਜ਼ ਹੋਊਗੀ ਨਾ ਕਿ ਵੀ ਫਾਰਮਰ ਦੱਸੋ ਨਾ ਕਿੱਥੇ ਜਾਵੇ ਹੁਣ। ਜੇ ਤੁਸੀਂ ਇੱਕ ਚਿੱਠੀ ਵੀ ਦੇ ਦਿੰਦੇ ਹੋ, ਫਾਰਮਰ ਜਿਹੜੇ ਕਾਨੂੰਨ ਆ ਉਹ ਵਾਪਸ ਲੈ ਕੇ ਬਾਕੀ ਦੀਆਂ ਗੱਲਾਂ ਤੇ ਤੁਸੀਂ ਕੁਛ ਕਰਦੇ ਨਹੀਂ, ਫਿਰ ਇਹਦੇ ਨਾਲੋਂ ਵੱਡੀ ਬੇਈਮਾਨੀ ਕੀ ਹੋਊਗੀ, ਹੈ ਨਾ।
ਬਿਲਕੁਲ ਜੀ।
ਇਹ ਉਹਦੇ ਲਈ ਤਾਂ ਫਿਰ ਉਹ ਜਵਾਬਦੇਹੀ ਹੈ ਨਾ, ਕਿਸਾਨਾਂ ਨੇ ਥੋੜ੍ਹਾ ਕੋਈ ਜਵਾਬ ਦੇਣਾ। ਕਿਸਾਨਾਂ ਦੇ ਲੜਨ ਦਾ ਤਾਂ ਹੱਕ ਹੈ, ਕਿਸਾਨ ਕਿੱਥੇ ਜਾਣ ਫਿਰ? ਜੇ ਤੁਸੀਂ ਇਹ ਮੰਨਣਾ ਹੀ ਨਹੀਂ ਗਾ, ਕਰਨਾ ਹੀ ਨਹੀਂ ਗਾ, ਉਹ ਤਾਂ ਉਦੋਂ ਵੀ ਜਿਹੜੀ ਐਜੀਟੇਸ਼ਨ, ਜੇ ਤੁਹਾਨੂੰ ਯਾਦ ਹੋਵੇ 11 ਦਸੰਬਰ ਨੂੰ, ਮਤਲਬ 12 ਦਸੰਬਰ ਨੂੰ ਮੁੜੇ ਸੀਗੇ 21 ਨੂੰ ਕਿਸਾਨ, ਉਦੋਂ ਵੀ ਇਹ ਕਿਹਾ ਗਿਆ ਸੀਗਾ ਵੀ ਇਹ ਮੋਰਚਾ ਹੁਣ ਸਸਪੈਂਡ ਕਰਿਆ ਜਾਂਦਾ,
ਬਿਲਕੁਲ ਬਿਲਕੁਲ ਜੀ। ਹਾਂ, ਮੁਲਤਵੀ ਕਰਦੇ ਹਾਂ ਅਸੀਂ, ਦੁਬਾਰੇ ਲੜਾਂਗੇ, ਖਤਮ ਨਹੀਂ।
ਮੁਲਤਵੀ ਕਰਦੇ ਆ, ਖਤਮ ਨਹੀਂ ਕਰਿਆ, ਹੈ ਨਾ। ਉਹ ਮੋਰਚਾ ਦਾ ਇਹਦਾ ਮਤਲਬ ਸਸਪੈਂਡ ਹੋਇਆ ਵਾ, ਤੇ ਉਹ ਹੁਣ ਇਹ ਹੈਗਾ ਵੀ ਹਾਂ ਉਸ ਲੈਵਲ ਦਾ ਉਨੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਪਰ ਉਹਦੇ 'ਚ ਇੱਕ ਮੋਰਲ ਤੇ ਐਥੀਕਲ, ਹੈ ਨਾ, ਜਿਹੜੀ ਨੈਤਿਕ ਕਦਰਾਂ ਕੀਮਤਾਂ ਜਾਂ ਇੱਕ ਸਰਕਾਰ ਦਾ ਜਿਹੜਾ ਕਹਿਣਾ ਉਹਦੀ ਕੋਈ ਕੀਮਤ ਹੈ ਕਿ ਨਹੀਂ ਹੈ, ਇਹਦੀ ਜਵਾਬਦੇਹੀ ਤਾਂ ਕੇਂਦਰ ਸਰਕਾਰ ਦੀ ਹੈ ਨਾ, ਵੀ ਤੁਸੀਂ ਦੱਸੋ ਕੀ ਕਰਿਆ
ਬਿਲਕੁਲ ਬਿਲਕੁਲ
ਤੇ ਕਿਸਾਨਾਂ ਲਈ ਕੀ ਕਰਨਾ ਚਾਹੁੰਦੇ ਹੋ, ਹੈ ਨਾ। ਇਹ ਤਾਂ ਨਹੀਂ ਨਾ ਵੀ ਹਾਂ ਜੀ 6000 ਰੁਪਈਆ ਤੁਸੀਂ ਇੱਕ ਸਾਲ ਦਾ ਦੇ ਕੇ 5 ਏਕੜ ਵਾਲਿਆਂ ਨੂੰ ਕਹੋ ਵੀ ਅਸੀਂ ਕਿਸਾਨਾਂ ਦਾ ਬਹੁਤ ਕੁਛ ਕਰਤਾ, 15 ਰੁਪਈਏ ਇੱਕ ਦਿਨ ਦੇ ਦੇ ਕੇ ਇੱਕ ਪਰਿਵਾਰ ਨੂੰ, ਹੈ ਨਾ। 6000 ਦਾ ਮਤਲਬ ਹੈ ਕਿ ਜੇ ਉਹਨੂੰ 365 ਦਿਨਾਂ ਦੇ ਕੱਢ ਲਓ ਤਾਂ ਇੱਕ ਪਰਿਵਾਰ ਨੂੰ ਇੱਕ ਦਿਨ ਦੇ 15 ਰੁਪਈਏ ਮਿਲਦੇ ਆ। ਉਹਨਾਂ ਨੂੰ ਕਹੋ ਵੀ ਅਸੀਂ ਬਹੁਤ ਕੁਛ ਕਰਤਾ ਉਹਨਾਂ ਦਾ, ਹੈਂ।
ਬਿਲਕੁਲ ਬਿਲਕੁਲ ਜੀ
ਉਹ ਜੋ ਮੁੱਖ ਮੁੱਦਾ ਉਹਨਾਂ ਦਾ MSP ਦਾ ਕਿ C2 + 50% ਜਿਹੜਾ ਸਵਾਮੀਨਾਥਨ ਹੈ ਉਹ ਕਮਿਸ਼ਨ ਆ, ਉਹਦੀ ਜਿਹੜੀ ਰਿਕਮੈਂਡੇਸ਼ਨ ਹੈ ਉਹਦੇ ਸੰਬੰਧ ਦੀ ਗੱਲ ਹੈ ਨਾ, ਕੇਸਾਂ ਦੀ ਗੱਲ ਆ, ਲਖੀਮਪੁਰ ਖੀਰੀ ਦੀ ਗੱਲ ਆ ਤੇ ਬਾਕੀ ਗੱਲਾਂ ਨੇ।
ਜੀ। ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਗੱਲਾਂ ਤਾਂ ਦੇਖੋ ਕਿ ਕਿਸਾਨ ਆਗੂਆਂ ਦੀ ਬਿਲਕੁਲ ਜਾਇਜ਼ ਨੇ। MSP ਦੀ ਗੱਲ ਹੋ ਗਈ ਜਾਂ ਲਖੀਮਪੁਰ ਘਟਨਾ ਦੀ ਗੱਲ ਹੋ ਗਈ, ਬਿਜਲੀ ਸੋਧ ਬਿੱਲ ਹੋ ਗਿਆ, ਪਰਾਲੀ ਬਿੱਲ ਹੋ ਗਿਆ, ਜਾਂ ਜਿਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਇੱਕ BJP ਦੇ ਮੌਜੂਦਾ ਰਾਜ ਗ੍ਰਹਿ ਮੰਤਰੀ ਦੇ ਬੇਟੇ ਦੀ ਵੀਡੀਓ ਆਉਣੀ ਕਿ ਕਿਸਾਨਾਂ ਨੂੰ ਗੱਡੀਆਂ ਦੇ ਹੇਠਾਂ ਦਰੜ ਕੇ ਮਾਰ ਰਿਹਾ, ਉਸ ਤੋਂ ਵੱਡਾ ਘਾਣ ਕੀ ਹੋ ਸਕਦਾ? ਤੇ ਉਹ ਸਰਕਾਰ ਜਿਹੜੀ ਸਭ ਤੋਂ ਮਤਲਬ ਵੱਧ ਇਸ ਗੱਲ ਨੂੰ ਪ੍ਰਚਾਰਦੀ ਹੋਵੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਿ ਸਾਡੀ ਡੈਮੋਕ੍ਰੇਸੀ ਤੋਂ ਦੁਨੀਆ ਕੋਈ ਸੇਧ ਲਵੇ, ਸੋ ਉਹਦੇ ਲਈ ਬਿਲਕੁਲ ਇਹ ਇੱਕ ਮੰਦਭਾਗੀ ਗੱਲ ਹੈ ਸਰਕਾਰ ਦੇ ਲਈ। ਬਾਕੀ ਡਾਕਟਰ ਸਾਹਿਬ
ਈਵਨ ਕਰਜ਼ਾ ਮਾਫੀ ਦੀ ਅਗਲੇ ਕਹਿੰਦੇ ਕਰਜ਼ਾ ਮਾਫੀ ਜੇ ਤਾਂ ਤੁਸੀਂ MSP fix ਕਰ ਦਿਓ ਫਿਰ ਤੁਸੀਂ ਗੱਲ ਕਰੋ, ਹੈ ਨਾ, ਅਦਰਵਾਈਜ਼ ਤੁਸੀਂ ਕਾਰਪੋਰੇਟ ਦਾ 12 ਲੱਖ ਕਰੋੜ ਦਾ ਕਰਜ਼ਾ ਪਾਰਲੀਮੈਂਟ 'ਚ ਕਹਿੰਦੇ ਹੋ ਵੀ ਹਾਂਜੀ ਇੰਨਾ ਅਸੀਂ ਮਾਫ ਕਰਿਆ, ਤੇ ਕਿਸਾਨਾਂ ਦਾ ਤੁਸੀਂ ਉੱਥੇ ਤੱਕ ਆਉਣ ਲਈ ਤਿਆਰ ਨਹੀਂ।
ਜੀ।
ਤੇ 12 ਲੱਖ ਕਰੋੜ ਦਾ ਕਰਜ਼ਾ ਮਾਫ ਕਰਕੇ ਜਿਹੜੀ ਟੋਟਲ ਐਗਰੀਕਲਚਰ ਪ੍ਰੋਡਿਊਸ ਹੈ, ਉਦੋਂ ਜਦੋਂ ਰੌਲਾ ਪਿਆ ਵੀ ਜੇ MSP ਦੇਣੀ ਪੈ ਜੇ ਸਰਕਾਰ ਨੂੰ ਤਾਂ 17 ਲੱਖ ਕਰੋੜ ਦੀ ਬਣਦੀ ਸੀਗੀ, ਤੇ ਉਹ ਇੱਕ ਵਾਰੀ ਤਾਂ ਦੇਣਾ ਨਹੀਂ, ਕਣਕ 'ਚ ਅਲੱਗ ਦੇਣਾ ਨਾ, ਝੋਨੇ 'ਚ ਅਲੱਗ ਦੇਣਾ, ਹੋਰ ਫਸਲਾਂ ਨੂੰ ਅਲੱਗ ਦੇਣਾ, ਉਹਦਾ ਇੱਕ ਸਰਕੂਲੇਸ਼ਨ ਹੈ, ਹੋ ਸਕਦਾ 5-6 ਕਰੋੜ ਨਾਲ ਹੀ ਸਰ ਜੇ, 5-6 ਲੱਖ ਕਰੋੜ, ਹੈ ਨਾ, ਉੱਥੇ ਮਾਫੀ ਹੋ ਸਕਦੀ ਹੈ।
ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਕਿਸਾਨਾਂ ਲਈ ਕੀ ਕਰ ਸਕਦੇ ਹੋ ਤੁਸੀਂ? WTO ਦੇ ਅੰਡਰ ਦੇ ਉਹਦੇ ਪ੍ਰੈਸ਼ਰ ਦੇ ਥੱਲੇ ਕਿਸਾਨਾਂ ਦੇ ਵਿਰੁੱਧ ਭੁਗਤਣਾ ਜਿਹੜਾ ਨਾ, ਉਹ ਸ਼ਰੇਆਮ ਹੀ ਉਜਾਗਰ ਹੋ ਰਿਹਾ ਵੀ ਹਾਂ ਜੀ ਭੁਗਤਿਆ ਜਾ ਰਿਹਾ।
ਜੀ ਜੀ। ਬਿਲਕੁਲ ਬਿਲਕੁਲ। ਸੋ ਬਿਲਕੁਲ ਡਾਕਟਰ ਸਾਹਿਬ, MSP ਤੇ ਵੀ ਪ੍ਰੋਗਰਾਮ ਕਰਾਂਗੇ, ਆਪਣੇ ਦਰਸ਼ਕਾਂ ਨੂੰ MSP ਦਾ ਜਿਹੜਾ ਵੀ ਪੈਟਰਨ ਹੈ, ਕਿਵੇਂ ਮਿਲਦੀ ਹੈ, ਕਿਹੜੀ ਕਿਹੜੀ ਫਸਲਾਂ ਤੇ ਮਿਲਦੀ ਹੈ, ਆਉਣੇ ਵਾਲੇ ਦਿਨਾਂ ਦੇ ਵਿੱਚ ਇਹਦੇ ਤੇ ਵੀ ਗੱਲਬਾਤ ਕਰਕੇ ਦੱਸਾਂਗੇ, ਕਿਉਂਕਿ ਸਮਝਣਾ ਬੜੀ ਜ਼ਰੂਰੀ ਹੋ ਜਾਊਗਾ ਸਾਡੇ ਕਿਸਾਨਾਂ ਨੂੰ। ਮਤਲਬ ਜੇ ਕੋਈ ਪ੍ਰੋਟੈਸਟ ਸ਼ੁਰੂ ਹੁੰਦਾ, ਕੋਈ ਸਵਾਲ ਜਾਂ ਕੁਛ ਹੋਰ, ਉਹ ਤਰੀਕਾ ਈਜ਼ੀ ਹੋ ਜਾਊਗਾ, ਆਉਣ ਵਾਲੇ ਦਿਨਾਂ ਦੇ ਵਿੱਚ ਕਰਾਂਗੇ। ਅੱਜ ਤੁਸੀਂ ਡਾਕਟਰ ਸਾਹਿਬ ਟਾਈਮ ਕੱਢਿਆ ਇਸ ਅਹਿਮ ਵਿਸ਼ੇ ਦੇ ਲਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ
ਧੰਨਵਾਦ ਜੀ, ਸ਼ੁਕਰੀਆ ਜੀ।
ਜੀ।